ਨਹੀਂ, ਵਾਰਸ ਵੇਖੋ, ਬਾਣੀਆਂ ਦਾ ਕੰਮ ਕਰਨ ਲੱਗੀ ਨਾ ਤੇ ਵਾਰਸ ਨੇ ਸਾਰੇ ਉਹਦੇ ਪੈਨ ਖਿਲਾਰ ਤੇ ਪੈਨਸਲਾਂ। ਲੈ ਫੜਾ, ਖਿਲਾਰਨੇ ਨਹੀਂ ਆ। ਕਿੱਥੋਂ ਕਿੱਥੋਂ ਚੀਜ਼ਾਂ ਲੈ ਕੇ ਆਇਆ? ਵੇਖੋ ਕੀ ਕਰਦਾ। ਹੂੰ ਹਟ ਜਾ, ਰੁਕ ਜਾ, ਹਟ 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 ਹਟ। ਵੇਖੋ ਕੀ ਕਰਦਾ। ਓਏ, ਫੜੋ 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 ਵਾਰਸ ਨੂੰ, ਫੜੋ ਵਾਰਸ ਨੂੰ। ਡੈਗ ਨਾ ਜਾਈ, ਐਂ ਕਰਦਾ। ਕੱਟਾ ਏ ਤੂੰ? ਕੱਟੇ ਵਾਂਗ ਕਰਦਾ। ਕੱਟਾ ਕਿਵੇਂ ਕਰਦਾ ਹੁੰਦਾ? ਮੌਂਕੀ ਕਿਵੇਂ ਕਰਦਾ? ਮੌਂਕੀ ਐਂ ਕਰਦਾ? ਕਿਵੇਂ ਕਰਦਾ ਹੁੰਦਾ? ਨੋਜੀ ਤੇਰੀ ਸਾਫ਼ ਕਰਨ ਵਾਲੀ, ਨੋਜੀ ਸਾਫ਼ ਕਰੋ। ਆਵੇ ਹੈਂਕੀ ਪਿਆ, ਆਵੇ ਹੈਂਕੀ ਪਿਆ, ਆਵੇ ਰਿਹਾ। ਕਿੱਥੇ ਹੈ ਹੈਂਕੀ? ਹੈਂਕੀ ਕਿੱਥੇ ਆ? ਨੋ, ਇਹ ਹੈਂਕੀ ਆ ਰਿਹਾ, ਹੈਂਕੀ ਆਵੇ ਪਿਆ, ਆ ਰਿਹਾ ਬੇਟੇ, ਆ ਰਿਹਾ ਹੈਂਕੀ। ਨੋਜੀ ਸਾਫ਼ ਕਰੋ। ਚਲੋ ਹਾਂ, ਹੋਰ ਕਰ ਲਓ, ਅੱਛੀ ਤਰ੍ਹਾਂ ਕਰ ਲਓ। ਚਲੋ ਬਸ।
ਮੇਰੇ ਵੀਡੀਓ ਬਣਾ ਦੇ।
ਬਾਣੀ ਵੇਖੋ ਪੜ੍ਹ ਰਹੀ ਹੈ ਜੀ ਸਾਡੀ, ਬਹੁਤ ਸਿਆਣੀ ਬੱਚੀ ਹੈ। ਅੱਜ ਪਹਿਲੇ ਦਿਨ ਸ਼ੁਕਰ ਹੈ ਪੜ੍ਹਨ ਲੱਗੀ ਹੈ। ਬਾਣੀ ਨੂੰ ਵੇਖੋ ਮਾਰਕਸ ਕਿੰਨੇ ਆਏ, ਦਸ ਮੇਂ ਸੇ ਦਸ ਮਾਰਕਸ ਆਏ ਅੱਜ। ਖੜ ਜਾ ਬਾਦਸ਼ਾਹ, ਖੜ ਜਾ। ਚੰਗਾ ਚੰਗਾ, ਨਹੀਂ ਨਹੀਂ ਨਹੀਂ। ਇਹ ਵੇਖੋ ਚਾਂਵਲਿਆ ਪਿਆ ਪੂਰਾ। ਮੰਮਾ, ਹਾਂ ਪਾ, ਹੁਣ ਵੇਖੋ ਪਿਆਰ ਕਰਦਾ। ਹਾਂ ਮੰਮਾ, ਮੰਮਾ।
ਪੈਨਸਿਲ ਲੈ ਲੈਣੀ ਆ।
ਬਾਣੀ ਲੈ ਨਾ ਜਾਵੇ ਪੈਨਸਲ ਤੇ ਫਟਾਫਟ ਕੋਲੇ ਜਾ ਕੇ ਬਹਿ ਗਿਆ। ਨਹੀਂ ਬਾਣੀ, ਨੋ। ਵਾਰਸ ਕੀ ਕਰਦੇ ਇਹ? ਇਹ ਕਿੱਥੋਂ ਕਿੱਥੋਂ ਚੀਜ਼ਾਂ ਚੱਕ ਕੇ ਲਿਆਂਦੀਆਂ? ਕਿੱਥੋਂ ਲਿਆਂਦੀਆਂ? ਕੀ ਹੁਣ ਕੋਈ ਚੀਜ਼ ਥੱਲੇ ਨਹੀਂ ਸਿੱਟਣੀ, ਠੀਕ ਹੈ? ਕੀ ਸਿੱਟਤਾ? ਕਿਹੜਾ ਕਾ, ਕਿਹੜਾ ਕਾ? ਹਾਂ, ਕੀ? ਹਾਂ, ਮੈਂ ਤੇਰੀ ਵੀਡੀਓ ਬਣਾ ਰਹੀ ਹਾਂ। ਵੀਡੀਓ ਕੇ ਮੋਏ ਮੋਏ ਕਈ ਵਾਰਸ ਕਈ ਕਈ ਮੋਏ ਮੋਏ ਕਈ। ਹੂੰ ਟਿਊਬ ਕਿੱਥੇ ਲਾਈ ਆ? ਸਿਰ ਤੇ ਕਿੱਥੇ ਲਾਈ ਆ? ਕਿੱਥੇ ਲਾਈ ਆ? ਹੋਰ ਗੱਲਾਂ ਤੇ ਕਿੱਥੇ ਲਾਈ ਟਿਊਬ? ਇੱਥੇ ਵੀ ਲਾਈ ਆ, ਮੱਥੇ ਤੇ ਵੀ ਲੱਗੀ ਆਵੇ, ਵਾਲਾਂ ਦੇ ਵਿੱਚ ਲੱਗੀ ਪਈ ਆ, ਵਾਲਾਂ 'ਚ ਲੱਗੀ ਤੇਰੀ ਟਿਊਬ, ਅੱਗੇ ਲੱਗੀ ਅੱਗੇ।
ਉਹ ਬਾਣੀ ਕੀ ਕਰਦੀ ਆ? ਬਾਣੀ ਕਿਵੇਂ ਕਹਿੰਦੀ ਆ?
Moi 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 moi
ਕਿ ਵਾਹਿਗੁਰੂ ਬੋਲੋ ਵਾਹਿਗੁਰੂ।
moi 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 moi.
ਮੋਏ ਮੋਏ ਕਹੀ ਜਾਣਾ। ਹੂੰ ਕੈਂਚੀ ਕਹੀਂ, ਕੈਂਚੀ ਕਹੀਂ, ਕੈਂਚੀ।
ਬੁਸ਼।
ਬੁੱਚ ਕਿੱਥੇ ਬੁੱਚ?
ਬੁੱਕਸ ਕਹਿੰਦਾ, ਬੁੱਕਸ ਕਿਤਾਬ ਹੁੰਦੀ ਆ।
ਕਿਵੇਂ ਬੁੱਚ ਕਿਵੇਂ ਕਰੀਦਾ? ਐਂ ਕਰੀਦਾ। ਇਹ ਕਿਹਦਾ ਬੁਰਸ਼ ਆ? ਕਿਹਦਾ ਇਹ?
ਮੇਰਾ।
ਕਿਹਦਾ ਇਹ ਹੈ? ਕਿਹਦਾ ਬੁਰਸ਼ ਆ?
ਬੁਸ਼।
ਕਿਹਦਾ ਬੁਰਸ਼ ਆ ਵਾਰਸ ਇਹ?
Moi moi.
ਬਾਣੀ ਕਹਿੰਦੀ ਮੇਰਾ ਨਾਂ ਲਓ ਵੀ। ਬਾਣੀ ਕੰਮ ਕਰਦੀ ਵੇਖੋ ਕਿੰਨੀ ਸਿਆਣੀ। ਕਹਿੰਦੀ ਮੰਮਾ ਕਹਿ ਦੇ ਮੇਰਾ ਨਾਂ ਵੀ ਲੈ ਦੇ।
Moi moi.
ਮੋਏ ਮੋਏ ਕੀ? ਮੋਏ ਮੋਏ।
Moi moi.
ਮੋਏ ਮੋਏ।
ਬੁਸ਼।
ਬੁਸ਼। ਹੋਰ ਕੀ ਕਹਿਣਾ ਹੁੰਦਾ ਤੈਨੂੰ ਵਾਰਸ?
ਕਿਤਾਬ।
ਹੋਰ ਕੀ ਕਹਿਣਾ ਹੁੰਦਾ?
ਕਿਤਾਬ।
ਕਿਤਾਬ।
ਕਿਤਾਬ। ਬਸ ਕਿਤਾਬ। ਬੁਸ਼ ਬੁਸ਼। ਬਸ ਕਿਤਾਬ। ਬੁਸ਼ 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 ਮ ਬੁਸ਼।
ਕਿਵੇਂ?
ਬੁਸ਼।
ਬੁੱਝ ਕਹਿਣਾ, ਕਿਵੇਂ ਕਹਿਣਾ?
ਆ। Very good clapping.
ਚਲੋ ਬਾਏ ਕਰ ਦੋ ਹੁਣ, ਬਾਏ ਕਰ ਦੋ, ਬਾਏ।
Bye ਬਟਾਟਾ।
ਬਸ ਬਾਏ ਕਹਿ ਦੇ, ਬਾਏ ਟਾਟਾ।
Bye Tata.
ਬਸ ਕਹੇ।
Bye Tata. Bye Tata.
ਇੱਧਰ ਨੂੰ ਮੂੰਹ ਕਰਕੇ, ਇੱਧਰ ਕਿ ਬਾਏ ਟਾਟਾ।
Bye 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 Tata.